ਭਾਗੇ ਸਮਝਦੇ ਹਾਂ ਕਿ ਅਸੀਂ ਵੀ ਉਸ ਕਿਸਾਨ ਅੰਦੋਲਨ ਦੇ ਵਿੱਚ ਆਪਣਾ ਯੋਗਦਾਨ ਪਾ ਸਕੇ ਔਰ ਅਸੀਂ ਕੇਂਦਰ ਦੀ ਸਰਕਾਰ ਨੂੰ ਇਹ ਆਪਣੇ ਵੱਲੋਂ ਚੇਤਾਵਨੀ ਦਿੰਦੇ ਹਾਂ ਕਿ ਜਦੋਂ ਵੀ ਕਦੀ ਪੰਜਾਬੀਆਂ ਨੇ, ਮੈਂ ਫਿਰ ਇੱਕ ਵਰਡ ਦੁਬਾਰਾ ਕਹਿਣ ਲੱਗਾ, ਪੰਜਾਬੀਆਂ ਨੇ ਜਦੋਂ ਵੀ ਕਦੀ ਕੋਈ ਮਸਲਾ ਜਾਂ ਕੋਈ ਸੰਘਰਸ਼ ਵਿੱਢਿਆ ਤੇ ਉਹਨੂੰ ਫਿਰ ਉਹ ਐਂਡ ਅਖੀਰ ਜਿੱਤ ਤੱਕ ਹੀ ਪਹੁੰਚਾ ਕੇ ਛੱਡਿਆ। ਸੋ ਕੇਂਦਰ ਸਰਕਾਰ ਨੂੰ ਅਸੀਂ ਆਪਣੇ ਵੱਲੋਂ ਬੇਨਤੀ ਕਰਦੇ ਹਾਂ, ਤਾੜਨਾ ਵੀ ਕਰਦੇ ਹਾਂ ਕਿ ਉਹ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਕੱਢ ਦੇਵੇ। ਇਸ ਮਸਲੇ ਦਾ ਹੱਲ ਜੇ ਨਹੀਂ ਕੱਢਿਆ ਗਿਆ ਤੇ ਸ਼ਾਇਦ ਇਹ ਜਿਹੜਾ ਮੋਰਚਾ ਜਾਂ ਇਹ ਜਿਹੜਾ ਇੱਕ ਸੰਘਰਸ਼ ਇਹ ਕਿਤੇ ਹੋਰ ਬਹੁਤ ਵੱਡੇ ਲੈਵਲ ਤੇ ਅਗਾਂਹ ਨਾ ਚਲਾ ਜਾਏ, ਉਦੋਂ ਸਰਕਾਰ ਦੇ ਵੀ ਹੱਥ ਖੜੇ ਹੋ ਜਾਣੇ। ਇੰਨਾ ਕਹਿੰਦਾ ਫਤਿਹ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਤ ਵਰਗ ਦਾ ਮਸਲਾ ਨਹੀਂ ਆ, ਇਹ ਸਮੁੱਚੇ ਪੰਜਾਬੀਆਂ ਦਾ ਮਸਲਾ ਆ। ਇੱਥੇ ਲੋਕੀ ਸਾਰੇ ਜਿਹੜੇ ਇਸ ਅੰਦੋਲਨ ਚ ਆਏ ਆ, ਧਰਮਾਂ ਜਾਤਾਂ ਦੇ ਵਖਰੇਵਾਂ ਤੋਂ ਉੱਪਰ ਉੱਠ ਕੇ ਆਏ ਆ, ਪੰਜਾਬੀ ਹੋਣ ਦੇ ਨਾਤੇ ਆਏ ਆ। ਕਿਸਾਨੀ ਪੰਜਾਬੀ ਦੀ ਜਾਨ ਆ, ਭਾਰਤ ਦੀ ਸ਼ਾਨ ਆ ਔਰ ਅੰਨਦਾਤਾ ਆ ਕਿਸਾਨ ਜਿਹੜਾ, ਉਹ ਕੜਕਦੀ ਠੰਡ, ਅੱਤ ਦੀ ਗਰਮੀ ਔਰ ਤਲ ਤਲ ਵਗਦੀਆਂ ਜਿਹੜੀਆਂ ਬਰਸਾਤਾਂ ਆ, ਉਹਨਾਂ ਤੇ ਜਾ ਕੇ ਖੇਤਾਂ 'ਚ ਕੰਮ ਕਰਕੇ ਅਨਾਜ ਪੈਦਾ ਕਰਦਾ ਤੇ ਅਸੀਂ ਜਿਉਂਦੇ ਆ। ਅੱਜ ਜਦੋਂ ਵੀ ਮੈਂ ਰਾਤ ਨੂੰ ਸੌਣ ਲੱਗਦਾ ਜਾਂ ਅੰਨ ਖਾਣ ਲੱਗਦਾ, ਮੇਰੇ ਮਨ 'ਚ ਇਹ ਖਿਆਲ ਆਉਂਦਾ ਕਿ ਉਹ ਸਾਡੇ ਬਜ਼ੁਰਗ ਬਾਬੇ ਜਿਹੜੇ ਅੱਸੀ ਅੱਸੀ ਸਾਲ ਦੇ ਸੜਕਾਂ ਤੇ ਪਏ ਆ, ਕਿ ਉਹਨਾਂ ਨੂੰ ਦੇਖ ਕੇ ਸਾਡੀ ਕੇਂਦਰ ਸਰਕਾਰ ਦੇ ਮੰਤਰੀ, ਪ੍ਰਧਾਨ ਮੰਤਰੀ ਦਾ ਦਿਲ ਪਸੀਜਦਾ ਨਹੀਂ ਆ। ਆਪਣੀ ਮਾਂ ਦੇ ਪ੍ਰਤੀ ਸਤਿਕਾਰ ਪੈਦਾ ਕਰਨਾ, ਆਪਣੇ ਬਜ਼ੁਰਗਾਂ ਪ੍ਰਤੀ ਸਤਿਕਾਰ ਕਰਨਾ ਪੈਦਾ ਅਸੀਂ ਉਹਨਾਂ ਤੋਂ ਦੇਖਦੇ ਆ। ਲੇਕਿਨ ਅੱਜ ਜਿਹੜੇ ਬਜ਼ੁਰਗ ਉੱਥੇ ਆਏ ਹੋਏ ਆ, ਉਹ ਵੀ ਕਿਸੇ ਦੇ ਮਾਂ-ਬਾਪ ਆ। ਉਹਨਾਂ ਦੇ ਪ੍ਰਤੀ ਸਤਿਕਾਰ ਦੇਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਸ ਪੰਜਾਬੀ ਕੌਮ ਦੀ ਸਿਰਜਣਾ 'ਚ ਆਪਣਾ ਯੋਗਦਾਨ ਪਾਈਏ।
ਸਾਡੇ ਨਾਲ ਹਰਪਾਲ ਸਿੰਘ ਚੱਢਾ ਜੀ ਹੈ। ਚੱਢਾ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜੋ ਅੱਜ ਕਿਸਾਨੀ ਦਾ ਹਾਲ ਇਸ ਬੀਜੇਪੀ ਸਰਕਾਰ ਨੇ ਜਾਂ ਇਸ ਸੈਂਟਰ ਦੀ ਸਰਕਾਰ ਨੇ ਕਰਤਾ ਹੈ।
ਨਾਲ ਜੁੜਿਆ ਹੋਇਆ, ਚਾਹੇ ਉਹ ਕੋਈ ਬਿਜ਼ਨਸਮੈਨ ਹੈ, ਚਾਹੇ ਉਹ ਕੋਈ ਦੁਕਾਨਦਾਰ ਹੈ, ਚਾਹੇ ਕੋਈ ਰੇਹੜੀ ਲਾਉਣ ਵਾਲਾ ਹੈ, ਉਹ ਹਰ ਬੰਦੇ ਨੇ ਰੋਟੀ ਖਾ ਕੇ ਸੌਣਾ ਹੈ। ਤੇ ਰੋਟੀ ਕਿੱਥੋਂ ਆਉਂਦੀ ਹੈ? ਉਹ ਕਿਸਾਨਾਂ ਤੋਂ ਹੀ ਆਉਂਦੀ ਨਾ। ਕਿਸਾਨ ਸਾਡੇ ਲਈ ਕਰਦੇ ਆ ਔਰ ਕਿਸਾਨਾਂ ਨੇ ਹੁਣ ਦਿੱਲੀ 'ਚ ਮੋਰਚਾ ਗੱਡ ਦਿੱਤਾ, ਝੰਡੇ ਗੱਡ ਦਿੱਤੇ ਆ ਤੇ ਬਹੁਤ ਜਲਦ ਇਹ ਮੋਰਚਾ ਫਤਿਹ ਕਰਕੇ ਮੁੜਨਗੇ। ਅਸੀਂ ਸਾਰੇ ਜਿੰਨੇ ਵੀ ਸਾਡਾ ਆਰਟਿਸਟ ਭਾਈਚਾਰਾ ਹੈ, ਚਾਹੇ ਉਹ ਕਿਸੇ ਵੀ ਫੀਲਡ ਨਾਲ ਜੁੜਿਆ, ਚਾਹੇ ਕੋਈ ਐਕਟਰ ਹੈ, ਸਾਡੇ ਨਾਲ ਪੰਜਾਬੀਆਂ ਦੀ ਮੈਂ ਗੱਲ ਕਰ ਰਿਹਾ, ਕਿਉਂਕਿ ਬੰਬੇ ਦੇ ਵਿੱਚ ਬੜਾ ਐਸੇ ਲੋਕ ਕੰਗਣਾ ਜੀ ਆਪਣਾ ਬਹੁਤ ਗੰਦ ਪਾ ਰਹੇ ਰੱਜ ਕੇ। ਉਹਨਾਂ ਨੂੰ ਇੰਨਾ ਪਿਆਰ ਦਿੱਤਾ ਸੀ ਪੰਜਾਬੀਆਂ ਨੇ, ਇੰਨਾ ਪਿਆਰ ਦਿੱਤਾ ਸੀ, ਉਹਨਾਂ ਨੂੰ ਪਿਆਰ ਹਜਮ ਹੀ ਨਹੀਂ ਹੋਇਆ।
ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। ਬੋਲੇ ਸੋ ਨਿਹਾਲ। ਜੈ ਮਜ਼ਦੂਰ, ਜੈ ਮਜ਼ਦੂਰ, ਜੈ ਮਜ਼ਦੂਰ, ਜੈ ਕਿਸਾਨ, ਜੈ ਜਵਾਨ, ਜੈ ਸ਼੍ਰੀ ਰਾਮ। ਲਓ ਜੀ, ਜੈ ਸ਼੍ਰੀ ਰਾਮ, ਜੈ ਅੱਲਾ, ਜੈ ਵਾਹਿਗੁਰੂ, ਜੈ ਕ੍ਰਿਸ਼ਨ। ਸਾਨੂੰ ਸਾਡਾ ਧਰਮ ਨਾਲ ਕੋਈ ਮਸਲਾ ਨਹੀਂ। ਅਸੀਂ ਪੰਜਾਬੀ ਕੌਮ ਦੀ ਸਿਰਜਣਾ ਕਰਨਾ ਚਾਹੁੰਦੇ ਹਾਂ। ਪੰਜਾਬੀ
ਜੈ ਪੰਜਾਬ, ਜੈ ਪੰਜਾਬ, ਜੈ ਪੰਜਾਬ, ਜੈ ਪੰਜਾਬ, ਜੈ ਪੰਜਾਬ।
ਉੱਤੇ ਲਾਲ ਝੰਡੇ ਟੰਗੇ ਆ, ਸਾਡੇ ਇਹ ਹੀ ਹੱਥ ਕੰਡੇ ਆ,
ਜੈ ਜਵਾਨ,
ਉੱਤੇ ਨੱਚਾਂਗੇ।
ਜੈ ਜਵਾਨ,
ਤੇ ਫੋਟੋ ਨਹੀਂ
ਜਿੰਦਾਬਾਦ, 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 ਜਿੰਦਾਬਾਦ।
ਆ ਸਾਹਮਣੇ ਤਾਂ ਲੋਕਾਂ ਦੇ
ਹਾਈ ਜਮਾਲੋ,
ਤੇਰਾ ਪੇਟ ਕੋਈ ਢਿੱਲਾ ਆ, ਉਹ ਤੇਰੇ ਤਰਾਣ ਵਿੱਚ ਗਿੱਲਾ ਆ। ਹਾਏ ਜਮਾਲ, ਅਸੀਂ ਕਰ ਦੇਣੀ ਚੂੜੀ। ਹਾਏ ਜਮਾਲ, ਉਹਦਾ ਤੱਕ ਨਹੀਂ ਉਹ ਹਿੱਲਾ ਗਿਆ। ਜਮਾਲ ਕੋਲਾ ਹੋਰ ਨੇ ਹਰੀ ਜਮਾਲ, ਉਹ ਸਿੱਧਾ ਗੋਤਾ ਸਾਰਾ ਪਿਆ। ਹਰੀ ਜਮਾਲ, ਲਾਏ ਜਾਬਰਾ ਨਾ ਆਟਿਆ, ਓਏ ਅਸੀਂ ਪਾਗਲ ਸਾਰਾ ਪਿਆ।
ਹਾਈ ਜਮਾਲੋ,
ਲਾਏ ਜ਼ਾਲਮਾਂ ਦਾ ਆਟਿਆ।
ਹਾਈ ਜਮਾਲੋ,
ਅਸੀਂ ਫੁੱਲੇ ਹੱਥ।
ਮੋਦੀ ਮੁਰਦਾਬਾਦ।
ਮਾਰਚ ਪ੍ਰੈਸ ਕਲੱਬ ਜਲੰਧਰ ਤੋਂ ਭਗਵਾਨ ਵਾਲਮੀਕੀ ਚੌਕ ਤੱਕ ਕੱਢਿਆ ਗਿਆ। ਇਹਦੇ ਵਿੱਚ ਸਾਰੇ ਪੰਜਾਬੀ ਪੰਜਾਬੀ ਹੋਣ ਦੇ ਨਾਤੇ ਆਏ ਆ, ਬਸ਼ਰਤੇ ਕਿ ਕਿਸੇ ਧਰਮ ਜਾਤ ਦੇ ਵਿਤਕਰੇ ਤੋਂ ਨਹੀਂ। ਸੋ ਆਪਾਂ ਦੋ ਮਿੰਟ ਲਈ ਆਪਣੇ ਕਿਸਾਨਾਂ
ਖੇਤ ਤੇਰੇ ਖੋਣ ਨੂੰ ਫਿਰਦੇ।